ਹੁਣ ਆਪਾਂ ਚੱਲਦੇ ਹਾਂ ਜੀ Baba Namdev ji ਦੇ ਜਿੱਥੇ ਜਨਮ ਹੋਇਆ ਸੀ ਉਹਨਾਂ ਦਾ, ਉੱਥੇ ਨੂੰ। ਤੇ ਗੱਡੀ ਆਪਣੀ ਰੈਡੀ ਇੱਧਰ, ਸਾਰੇ ਬੰਦੇ ਆ ਗਏ, ਸਾਰੀ ਸੰਗਤ ਆ ਗਈ ਤੇ ਸਾਰੀ ਸੰਗਤ ਆ ਗਈ। ਹੁਣ ਆਪਾਂ ਚੱਲਦੇ ਹਾਂ। ਆਪਾਂ ਪਹੁੰਚ ਗਏ ਜੀ Baba Namdev ji ਦੇ ਘਰ ਪਿੰਡ ਜਾਸੀ, ਤੇ ਨਾਲ ਆਪਣੇ ਸੁੱਖ ਬਾਈ ਆ। ਹਾਂ ਵੀ ਚੱਲੀਏ।
ਚਲੋ ਚਲੋ, ਨਾਮਦੇਵ ਜੀ ਦਾ ਘਰ ਦਿਖਾਉਣੇ ਆਪਾਂ।
ਹਾਂ, ਇਹ ਤੁਸੀਂ ਇਕੱਠ ਦੇਖ ਸਕਦੇ ਹੋ, ਇਕੱਠ ਬਹੁਤ ਆ ਕਿਉਂਕਿ ਇੱਥੇ ਕੋਈ ਮੇਲਾ ਲੱਗਿਆ ਹੋਇਆ ਲੋਕਲ ਇਹਨਾਂ ਦਾ, ਤੇ ਤਾਂ ਹੀ ਇੰਨਾ ਇਕੱਠ ਆ। ਇਹ ਦੇਖੋ ਇੱਧਰ ਕਹਿੰਦੇ ਨੇ ਮੇਲਾ ਲੱਗਿਆ ਹੋਇਆ, ਤੇ ਆਪਾਂ ਚੱਲਦੇ ਹਾਂ ਇੱਧਰ Baba Namdev ji ਦੇ ਘਰ ਦੇ ਵਿੱਚ।
ਬਾਕੀ ਆਹ ਸਾਰੀ ਸੰਗਤ ਆਪਣੇ ਸਾਰੇ ਪਿਛਲੇ 2-3 ਦਿਨਾਂ ਤੋਂ ਆਪਣੇ ਨਾਲ ਹੀ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਨੇ ਇਹਨਾਂ ਨੇ,
ਤੇ ਇਹ ਬਾਬੇ ਆਪਣੇ ਨਾਲ ਹੀ ਨੇ, ਸਾਰੀ ਸੰਗਤ ਆਪਣੇ ਨਾਲ ਆ। 2-3 ਦਿਨਾਂ ਦੇ ਆਪਾਂ ਇਹਨਾਂ ਨਾਲ ਹੀ ਯਾਤਰਾ ਕਰ ਰਹੇ ਹਾਂ ਸਾਰੀ। ਇਹ ਰਸਤਾ ਜਾਂਦਾ ਜੀ Baba Namdev ਦੇ ਘਰ ਨੂੰ, ਜਿੱਥੇ ਉਹਨਾਂ ਦਾ ਘਰ ਆ, ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਇਹ ਰਸਤਾ ਜਾ ਰਿਹਾ। ਇਹ ਆ ਜੀ ਧੰਨ ਧੰਨ Baba Namdev ji ਦਾ ਘਰ। ਤੇ ਚੱਲਦੇ ਆਪਾਂ, ਕਰਾਉਣਾ ਤੁਹਾਨੂੰ ਵੀ ਦਰਸ਼ਨ ਆਪਾਂ ਕਰਦੇ ਹਾਂ। ਇਹ ਆ ਜੀ Baba Namdev ji ਦਾ ਘਰ।
ਉੱਪਰ ਵੀ ਲੰਘ ਜਾਓ ਭਾਈ, ਪਰਲੇ ਰਸਤੇ। ਬੀਬੀ ਜੀ, ਪਰਲੇ ਰਸਤੇ ਲੰਘ ਜਾਓ। ਹੁਣ ਤਾਂ ਟਾਈਮ ਲੱਗਦਾ ਨਹੀਂ, 5 ਮਿੰਟਾਂ 'ਚ ਮੱਥਾ ਟੇਕਿਆ ਜਾਂਦਾ।
ਹਾਂਜੀ, ਪ੍ਰਸਾਦ ਹੋ ਜੀ। ਛੋਟੇ ਵੀਰ, ਜੇ ਮਾਇਆ ਬਾਹਰ ਪਈ ਹੋਈ ਜੇਬ ਤਾਂ ਮੈਨੂੰ ਪਾ ਦੇ।
ਠੀਕ ਹੈ।
2 ਘੰਟੇ ਲੱਗਦੇ। ਅੱਛਾ ਜੀ। ਇਹ ਦਰਵਾਜ਼ੇ ਤੇ ਐਂਟਰੀ ਸੀ। ਅੱਛਾ। ਇੱਧਰ ਰੋਸ਼ਨ ਦਾਨ ਜਿੰਨੀ ਜਗ੍ਹਾ ਸੀ, ਨੰਗੇ ਕਰਕੇ ਬਾਹਰ ਨਿਕਲਦੇ ਸੀ। ਬਾਬਾ ਜੀ ਨੂੰ ਜਾ ਕੇ ਗੱਲ ਕੀਤੀ, ਬਾਬਾ ਜੀ ਬੜੇ ਔਖੇ ਹੋਏ, ਜਦ ਉਹਨਾਂ ਦੇ ਘਰ ਸੀ। ਹਾਂਜੀ ਹਾਂਜੀ। ਕਹਿੰਦੇ ਕੀ ਗੱਲ ਹੋ ਗਈ ਮਹਾਰਾਜ ਜੀ, ਮੱਥਾ ਨਹੀਂ ਟੇਕਿਆ? ਤੇ ਕਹਿੰਦੇ ਕੀ
ਇਹ ਆ ਜੀ 1973 ਦਾ ਬਣਿਆ ਹੋਇਆ ਪੁਰਾਣਾ ਘਰ। ਦੇਖੋ ਇੱਥੇ ਲਿਖਿਆ ਵੀ ਹੋਇਆ। ਤੇ ਇੱਕ ਮੈਂ ਤੁਹਾਨੂੰ ਇੱਧਰ ਦਿਖਾਉਣਾ। ਇਹ 1973 ਦੇ ਬਹੁਤ ਪੁਰਾਣੇ ਨੇ। ਇਹ ਤੁਸੀਂ ਗੱਡਾ ਦੇਖ ਸਕਦੇ ਹੋ, ਨਰਸੀ ਦੇ ਵਿੱਚ ਆਪਾਂ ਦੇਖਿਆ ਤੀ ਤੇ ਮਹਾਰਾਸ਼ਟਰ ਸਟੇਟ ਦੇ ਵਿੱਚ ਗੱਡੇ ਹਜੇ ਵੀ ਚੱਲਦੇ ਆ। ਨਰਸੀ ਇਹ ਪਿੰਡ ਦੇ ਵਿੱਚ ਆਪਾਂ ਖੜੇ ਆ, ਪਿੰਡ ਆ ਸਾਰਾ, ਤੇ ਇੱਥੇ ਹਜੇ ਵੀ ਬਲਦਾਂ ਨਾਲ ਖੇਤੀ ਹੁੰਦੀ ਆ, ਬਲਦਾਂ ਨਾਲ ਹੀ ਢੋਆ ਢਵਾਈ ਹੁੰਦੀ ਆ। ਇਹ ਸਾਰਾ ਨਰਸੀ ਪਿੰਡ ਆ। ਤੇ ਹੁਣ ਆਪਾਂ ਚੱਲਦੇ ਆ ਜੀ ਇੱਥੋਂ। ਤੇ ਹੁਣ ਆਪਾਂ ਚੱਲਦੇ ਆ ਜੀ, ਆਪਾਂ ਇਸ ਟਾਈਮ ਤੇ ਪਿੰਡ ਨਰਸੀ 'ਚ, ਜਿੱਥੇ Baba Namdev ਜੀ ਦਾ ਘਰ ਤੀ। ਤੇ ਹੁਣ ਆਪਾਂ ਚੱਲਦੇ ਆ। ਇੱਥੋਂ ਪੰਜਾਬ ਵਾਲੇ ਆਪਣੇ ਹਲਦੀ ਬਹੁਤ ਲੈ ਕੇ ਜਾਂਦੇ ਆ। ਹੁਣ ਐ ਨਹੀਂ ਪਤਾ ਵੀ ਰੇਟ ਦਾ ਫਰਕ ਆ ਕਿ ਨਹੀਂ ਫਰਕ, ਪਰ ਹਲਦੀ ਲੈ ਕੇ ਬਹੁਤ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਆ। ਹੁਣ ਆਪਾਂ ਪਹੁੰਚੇ ਆ ਜੀ ਭਗਤ Baba Namdev ਜੀ ਦੇ ਗੁਰਦੁਆਰਾ ਸਾਹਿਬ। ਤੇ ਪਹਿਲਾਂ ਆਪਾਂ ਉਹਨਾਂ ਦੇ ਘਰੇ ਜਾ ਕੇ ਆਏ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਆਪਾਂ ਤੁਹਾਨੂੰ ਘਰ ਦਿਖਾਇਆ। ਤੇ ਹੁਣ ਆਪਾਂ ਪਹੁੰਚੇ ਆ Baba Namdev ਜੀ ਦੇ ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਇਹ ਆ Baba Namdev ਜੀ ਦਾ ਗੁਰਦੁਆਰਾ ਸਾਹਿਬ।
ਨਾਮਦੇਵ ਜੀ ਵਾਂਗੇ ਛਕੇ ਹੋਏ ਤੇ ਸ਼ਰਾਬ ਦੇ ਨਾਲ ਰੱਜਿਆ ਪਿਆ ਹਾਥੀ ਲਿਆਂਦਾ ਹਾਥੀ ਨੂੰ ਮਾਰਨ ਲਈ। ਉਹ ਗਏ ਪੰਜਾਬੀ
ਸਾਰੇ ਹਾਰ ਗੂੰਜ ਉੱਠੇ, ਉਹਨੂੰ ਦੁਨੀਆ ਤੇ ਕੌਣ ਮਾਰ ਸਕਦਾ? ਜਿਹਦਾ ਰਾਖਾ ਆਪ, ਉਹਨੂੰ ਦੁਨੀਆ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਏ। ਪੈਰਾਂ ਵਿੱਚ ਇਹਦੇ ਪੈਰਾਂ ਵਿੱਚ ਪਾ ਦਿਓ, ਹੱਥਾਂ ਨੂੰ ਲਾ ਦਿਓ ਹੱਥ ਕੜੀਆਂ। ਕਹਿੰਦਾ ਆਪਾਂ ਟੀਵੀ ਵਿੱਚ ਦੇਖਿਆ, ਪੱਥਰ ਰੱਖਿਆ, ਕੇਦਾਰਨਾਥ ਮੰਦਰ ਢਹਿ ਢੇਰੀ ਹੋਇਆ। ਉਹ ਵੀ ਇਹਦੀ ਗਿਣਤੀ ਦੇ ਮੰਦਰ ਸੀ। ਦਵਾਰਕਾ ਜਾਈਏ, ਇਹਦੇ ਨਾਲ ਦਾ ਮੰਦਰ ਹੈ ਜੁਗੇਸ਼ਵਰ। ਪੂਨੇ ਜਾਈਏ, ਔਰੰਗਾਬਾਦ ਜਾਈਏ, ਨਾਸਿਕ ਜਾਈਏ, ਉਜੈਨ ਜਾਈਏ, ਇਹਦਾ 8ਵਾਂ ਨੰਬਰ ਹੈ ਆਉਂਦਾ ਨਾਗਨਾਥ ਮੰਦਰ। ਭਗਵਾਨ ਹੋਇਆ ਹਾਜ਼ਰ, ਸਾਰਿਆਂ ਦੇ ਦਰਵਾਜ਼ੇ ਚੜ੍ਹਦੀ ਵੱਲ ਨੇ। ਇੱਥੇ।
ਆਪਾਂ ਇਸ ਟਾਈਮ ਮੌਜੂਦ ਹਾਂ ਜੀ ਗੁਰਦੁਆਰਾ Baba Namdev ji ਦੇ, ਤੇ ਹੁਣ ਆਪਾਂ ਚੱਲਦੇ ਹਾਂ। ਸਾਰੀ ਸੰਗਤ ਵੀ ਚੱਲੀ ਤੇ ਇੱਧਰ ਨਾਲ ਦੀ ਆਪਣੀ ਸੰਗਤ ਚੱਲੀ ਆ, ਆਪਾਂ ਵੀ ਚੱਲਦੇ ਹਾਂ। ਹੁਣ ਤਾਂ ਆਪਾਂ ਨਾ ਉੱਥੇ ਜਾਣਾ Hazur sahib ਹੀ ਹੈ ਨਾ,
ਹਾਂ, ਬਸ ਹੁਣ ਵਾਪਸੀ ਆਪਣੀ।
ਹੁਣ ਤਾਂ ਆਪਣੀ ਵਾਪਸੀ ਇੱਥੋਂ ਜੀ। ਹੁਣ ਆਪਾਂ ਗੁਰਦੁਆਰਾ ਲੰਗਰ ਸਾਹਿਬ ਹੀ ਜਾਣਾ ਬਸ ਇੱਥੋਂ ਤੇ Hazur sahib, ਤੇ ਚੱਲਦੇ ਹਾਂ ਜੀ। ਸਾਰੀ ਸੰਗਤ ਚੱਲੀ ਆ ਆਪਣੀ। ਤੇ ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਆਪਾਂ ਪਹੁੰਚ ਗਏ ਜੀ ਆਪਣੇ ਰੂਮ 'ਚ, ਤੇ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਰੁਕੇ ਹੋਏ ਸੀ। ਇੱਥੇ ਆਪਣੀ ਸਰਾਂ ਦੇ ਵਿੱਚ ਆਪਾਂ ਕਮਰਾ ਲਿਆ ਸੀ ਤੇ ਆਪਾਂ ਆਪਣੇ ਰੂਮ 'ਚ ਪਹੁੰਚ ਗਏ। ਤੇ ਆਪਾਂ ਕਿੰਨੇ ਕੁ ਵਜੇ ਆਏ ਹੁਣ?
ਆਪਾਂ ਵੱਜ ਗਏ 4:15 ਦਾ ਟਾਈਮ ਹੋ ਗਿਆ।
4:15 ਦਾ ਟਾਈਮ ਹੋ ਗਿਆ ਤੇ ਆਪਾਂ ਸਵੇਰੇ 8 ਵਜੇ ਤੁਰੇ ਸੀ। Baba Namdev ji ਦਾ ਤੁਹਾਨੂੰ ਮੰਦਿਰ ਦਿਖਾਇਆ ਉਹ, ਤੇ ਉਹਨਾਂ ਦਾ ਜਨਮ ਸਥਾਨ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ ਉਹ ਸਾਰਾ ਆਪਾਂ ਤੁਹਾਨੂੰ ਦਿਖਾਇਆ। ਤੇ ਕਿਰਾਇਆ ਆਪਣਾ ਲੱਗਿਆ ਇੱਥੋਂ 200 ਰੁਪਈਆ ਇੱਕ ਬੰਦੇ ਦਾ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਨਵੀਂ ਵੀਡੀਓ 'ਚ ਨੈਕਸਟ ਬਲੌਗ 'ਚ। ਧੰਨਵਾਦ ਜੀ।